ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਵੀ ਦੇਖੋ,
ਹਾਂਜੀ, ਰੇਲਵੇ ਟਰੈਕ ਦੇਵੀਦਾਸਪੁਰਾ ਤੋਂ ਪੰਧੇਰ ਸਾਹਿਬ ਸੰਬੋਧਨ ਕਰ ਰਹੇ।
ਆਪਾਂ ਅੱਜ ਰੇਲ ਰੋਕੋ ਐਲਾਨਿਆ ਸੀਗਾ ਔਰ ਅਸੀਂ ਇੱਥੇ ਇਕੱਠੇ ਹੋਏ ਆ ਔਰ ਲਗਭਗ ਰਾਤ ਦੇ ਹੀ ਆਏ ਆ। ਔਰ ਜਦੋਂ ਅਸੀਂ ਇੱਥੇ ਪਹੁੰਚੇ ਆ, ਉਦੋਂ ਡੀਆਈਜੀ ਬਾਰਡਰ ਰੇਂਜ ਪਹੁੰਚੇ ਆ, ਉਹਨਾਂ ਨੇ ਦਿੱਤਾ ਵੀ ਤਿਬੜੀ 'ਚ ਕੋਈ ਧਮਾਕਾ ਹੋ ਗਿਆ, ਪਹਿਲੀ ਤੇ ਖਬਰ ਸੀਗੀ। ਹਾਂਜੀ, ਬਾਅਦ ਦੇ ਵਿੱਚ ਚੱਲ ਸਾਡੀ ਗੱਲਬਾਤ ਚੱਲਣ ਨਹੀਂ ਰਹੀ ਆ।
ਹੂੰ ਹੂੰ
ਹੁਣ ਕੋਈ ਪਾਕਿਸਤਾਨ ਨੇ ਜੱਟ ਸੁੱਟੇ ਆ ਕਸ਼ਮੀਰ 'ਚ, ਕੋਈ ਹਮਲੇ ਹੋਣ ਦੀਆਂ ਖਬਰਾਂ ਨੇ, ਠੀਕ ਆ ਜੀ, ਤੁਸੀਂ ਵੀ ਜਾਣਦੇ ਹੋਵੋਗੇ ਸਾਰੇ।
ਹੂੰ ਹੂੰ ਦੇਖ ਲਾ, ਮੈਂ ਲਾਈਵ ਕਰਨ ਡਿਆ।
ਇਸ ਕਰਕੇ ਹੀ ਅਸੀਂ ਰੇਲ ਨਹੀਂ ਰੋਕੀ। ਉਹ ਕਹਿੰਦੇ ਫੌਜ ਦਾ ਸਮਾਨ ਆਉਣਾ, ਅਸੀਂ ਕਿਹਾ ਨਹੀਂ, ਕੋਈ ਗੱਲ ਨਹੀਂ, ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਠੀਕ ਆ ਜੀ, ਗੱਡੀਆਂ ਤੁਸੀਂ ਲੰਘਾਈ ਜਾਓ, ਅਜੇ ਤੱਕ ਕੋਈ ਵੀ ਰੇਲ ਗੱਡੀ ਆਪਾਂ ਨਹੀਂ ਰੋਕੀ ਹੈ। ਹਾਂ, ਗੋਦੀ ਮੀਡੀਆ ਚਲਾ ਰਿਹਾ ਅੱਜ ਤੱਕ ਵਾਲੇ ਚੈਨਲ ਵੀ ਖਾਲਿਸਤਾਨੀਆਂ ਨੇ ਰੇਲ ਡੱਕ ਦਿੱਤੀ ਆ, ਇਹ ਮਾੜੀ ਗੱਲ ਆ। ਨਾ ਆਪਾਂ ਰੇਲ ਰੋਕੀ ਆ, ਆਪਾਂ ਰੇਲ ਤੇ ਨੇੜੇ ਜ਼ਰੂਰ ਹੈਗੇ। ਔਰ ਜਿਹੜਾ ਕੋਈ ਦੇਸ਼ ਵਿੱਚ ਘਟ ਰਿਹਾ, ਉਹਨੂੰ ਵੀ ਧਿਆਨ ਵਿੱਚ ਰੱਖਦਿਆਂ ਹੋਇਆਂ ਗੱਲਬਾਤ ਵੀ ਆਪਣੀ ਚੱਲ ਰਹੀ ਆ। ਆਪਾਂ ਇਹ ਫੈਸਲਾ ਕੀਤਾ ਵੀ ਉਹ ਵੀ ਪਿੱਛੇ ਹਟਣ ਤੇ ਆਪਾਂ ਜਿਹੜੀ ਗਰਾਊਂਡ ਆ, ਉਹ ਲਾਗੇ ਨਾ ਗਰਾਊਂਡ, ਉੱਥੇ ਟੈਂਟ ਲਾ ਕੇ ਉੱਥੇ ਰੈਲੀ ਕਰਦੇ ਆ। ਠੀਕ ਹੈ ਜੀ, ਉਹਨੂੰ ਆਖਿਆ ਤੁਸੀਂ ਵੀ ਆਪਦੇ ਕੰਮਾਂ ਕਾਰਾਂ 'ਚ ਲੱਗੋ, ਠੀਕ ਹੈ ਜੀ, ਕਰ ਦਿੰਨੇ ਆ। ਪੁਲਿਸ ਰਾਜ ਤੇ ਸਾਡੀ ਗੱਲਬਾਤ ਹੋ ਰਹੀ ਵੀ ਇਹ ਪੁਲਿਸ ਰਾਜ ਬਣਿਆ ਹੋਇਆ ਪੂਰਾ ਪੰਜਾਬ, ਇੱਥੇ ਲੋਕਾਂ ਦੇ ਜਮਹੂਰੀ ਹੱਕ ਜਿਹੜੇ ਆ ਉਹ ਬਹਾਲ ਕੀਤੇ ਜਾਣ, ਇਹ ਪੁਲਿਸ ਰਾਜ ਨੂੰ ਵਾਪਸ ਲਿਆ ਜਾਵੇ। ਸਭ ਤੋਂ ਵੱਡੀ ਗੱਲ ਵੀ ਜਿਹੜਾ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਅਕਵਾਇਰ ਕੀਤੀਆਂ ਗਈਆਂ ਨਾ, ਪੈਸੇ ਕਾਰਨ ਹੋਵੇ, ਅੰਮ੍ਰਿਤਸਰ ਗੁਰਦਾਸਪੁਰ ਹੋਵੇ, ਜਿੱਥੇ ਕਿਸਾਨਾਂ ਨੇ ਪੈਸੇ ਨਹੀਂ ਲਏ ਉੱਥੇ ਕੰਮ ਰੁਕਣਾ ਚਾਹੀਦਾ ਵਾ, ਉੱਥੇ ਸਾਡੇ ਕਿਸਾਨ ਪੱਠੇ ਪੁੱਠੇ ਬੀਜਣ। ਤੇ ਜਦੋਂ ਤੁਸੀਂ ਸਾਨੂੰ ਪੈਸੇ ਦੇ ਦੋਗੇ ਉਦੋਂ ਮੌਜ ਨਾਲ ਆਪਣਾ ਕਬਜ਼ਾ ਲੈ ਲਿਓ। ਇੱਥੋਂ ਤੱਕ ਸਾਡੀ ਗੱਲਬਾਤ ਹੋਈ ਆ। ਪੰਤਾਲੀ ਦਿਨ ਦੀ ਪ੍ਰਪੋਜ਼ਲ ਆ, ਹਾਲੇ ਸਮਝੌਤਾ ਹੋਣਾ, ਅਸੀਂ ਪੰਤਾਲੀ ਦਿਨਾਂ ਚ ਨਿਬੇੜਾਂਗੇ। ਹੋਰ ਵੀ ਗੱਲਬਾਤ ਹੋਈ ਆ। ਆ ਜਿਹੜੇ ਜੰਡਿਆਲੇ ਗੁਰੂ ਵਾਲੇ ਪਾਸੇ ਨਾਕੇ ਲਾਏ ਕਿਸਾਨ ਫੜੇ ਆ, ਵੀ ਸੁਣਦੀ ਸਰਕਾਰ, ਉਹ ਵੀ ਛੱਡੇ। ਕੁਝ ਇੱਧਰ ਆਖਿਆ ਸੀ ਵੀ ਇਹ ਨਾ ਕਰੋ, ਗੱਲਬਾਤ ਚੱਲਦੀ ਆ, ਉਹ ਕਹਿੰਦੇ ਨਹੀਂ ਕਰਦੇ, ਉਹ ਸਾਰੇ ਕਢਾ ਲੈਨੇ ਆ। ਜਿਹੜੇ ਜੇਲ੍ਹਾਂ 'ਚ ਅੰਮ੍ਰਿਤਸਰ ਬੈਠੇ ਆ, ਇਹਨੂੰ ਜਲਦੀ ਉਹ ਕਹਿੰਦੇ ਰਿਹਾਈ ਆਪਾਂ ਕਰ ਲੈਣੀ। ਇਸ ਕਰਕੇ ਇਹੀ ਆਖਿਆ ਵੀ ਜਿੰਨਾ ਚਿਰ ਬੰਦੇ ਨਹੀਂ ਛੱਡੇ ਜਾਂਦੇ, ਗੱਲਬਾਤ ਸਿਰੇ ਨਹੀਂ ਲੱਗਦੀ। ਉਹਨਾਂ ਦੇ ਵੀ ਮਨ 'ਚ ਆ ਵੀ ਇਹਨਾਂ ਨੇ ਹੁਣ ਵੀ ਰੇਲ ਮੰਨੀ ਕੱਲ੍ਹ, ਉਸ ਕਰਕੇ ਰੇਲ ਤੇ ਹੀ ਆ ਥੱਲੇ ਨਾਲ ਗਰਾਊਂਡ ਆ, ਠੀਕ ਆ, ਰੇਲ ਦੇ ਉੱਥੇ ਟੈਂਟ ਲਾ ਕੇ ਉੱਥੇ ਬੈਠ ਜਾਂਦੇ ਹੈਗੇ ਆ। ਇਹ ਫੈਸਲਾ ਕੀਤਾ, ਠੀਕ ਆ, ਪ੍ਰਵਾਨ ਆ।
ਇਸੇ ਕਰਕੇ ਚਲੋ ਬਾਬਾ ਜੀ ਨੂੰ ਆਖਿਆ ਜੀ, ਹੁਣ ਆਪਾਂ ਆ ਚੁਕਾ ਲੈਂਦੇ ਇਹਦੇ ਕੋਲ ਆ ਬੈਰੀਅਰ ਜਿਹਾ, ਤੇ ਸਾਰਿਆਂ ਨੂੰ ਬੇਨਤੀ ਆ ਬੱਗਾ ਸਾਹਿਬ ਨੂੰ ਸਪੀਕਰ ਵੀ ਲੈ ਲਓ, ਟਰੈ- ਟਰਾਲੀ ਉਹ ਸਪੀਕ ਟਰਾਲੀ ਲਿਆਉਣ ਗਏ ਬੰਦੇ, ਠੀਕ ਹੈ ਜੀ।
ਟਰਾਲੀ ਲੈ ਆਓ ਪਹਿਲਾਂ।
ਤੇ ਆਪਾਂ ਉੱਥੇ ਹੀ ਸਪੀਕਰ ਲੈ ਚੱਲੀਏ ਸਭ ਤੋਂ ਪਹਿਲੀ ਗੱਲ ਥੱਲੇ, ਠੀਕ ਹੈ।
ਸਪੀਕਰ ਥੱਲੇ ਚੱਲ ਜੇ ਤੇ ਹੌਲੀ ਹੌਲੀ ਆਪਾਂ ਕਿਉਂਕਿ ਰੇਲ ਪਹਿਲਾਂ ਵੇਖੀਏ ਤੇ ਸਹਿਜ ਨਾਲ ਚੁਕਾ ਕੇ ਤੇ ਆਪਾਂ ਲੰਘੀਏ ਫਿਰ।
ਹਾਂ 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 ਆਪ
ਅੱਛਾ,
ਹਾਂ ਆਪਾਂ ਸਪੀਕਰ ਲੈ ਕੇ ਸਾਰੇ ਉੱਥੇ ਚੱਲ ਚੱਲੀਏ, ਫਿਰ ਟਰਾਲੀ ਆ ਜਾਂਦੀ ਆ, ਫਿਰ ਆਪਾਂ ਟੈਂਟ ਲਾ ਕੇ ਤੇ ਗੱਡੀਆਂ ਗੁੱਡੀਆਂ ਵੀ ਇੱਥੇ ਸਾਰੀਆਂ ਉਹ ਉਧਰਲੇ ਪਾਸੇ ਲੈ ਆਉਂਦੇ।
ਟੈਂਟ ਲੱਗ ਜਾਵੇ ਤੇ ਫਿਰ
ਠੀਕ ਆ ਬਾਈ? ਤੇ ਬੱਗਾ ਸਾਹਿਬ ਨੂੰ, ਬੱਗਾ ਸਾਹਿਬ ਤੇ ਗਿਆ ਹੁਣ ਸਪੀਕਰ ਆ ਲਓ ਹਰਭਜਨ ਜੀ, ਇਹ ਸਪੀਕਰ ਜਿਹੜੀਆਂ ਤਾਰਾਂ ਬੜੇ ਹੌਸਲੇ ਨਾਲ ਲਾ ਲਓ, ਸੈੱਟ ਹੀ ਫੜ ਕੇ ਖੜਨਾ।
ਗਿਆ ਗਿਆ ਗਏ ਗਏ। ਹਾਂਜੀ, ਜੰਡਿਆਲਾ ਗੁਰੂ ਦੇ ਕੋਲ ਦੇਵੀਦਾਸਪੁਰਾ ਰੇਲ ਟਰੈਕ, ਉਹਦੇ ਤੇ
ਇਹ ਤਾਰ ਤੂਰ ਇੱਥੋਂ ਲੱਗੀ ਆ, ਉੱਥੇ ਕੋ ਲਾਉਣੀ ਪਊਗੀ ਤਾਰ, ਵੇਖੋ ਬੱਤੀ ਵਾਲੀ ਕਿੰਨੀ ਲੰਮੀ ਹੈ ਹੈ, ਤੇ ਇੱਥੋਂ ਲਾ ਕੇ ਖੜਨੀ ਪੈਣੀ ਆ, ਹੈਨਾ?
ਰਾਤ ਕੋ ਲਗਭਗ
ਉੱਥੇ ਵੀ ਕੋਈ ਨਾ ਕੋਈ
ਉਧਰੋਂ ਲਾ ਲਾਂਗੇ।
ਗਿਆਰਾਂ ਬਾਰਾਂ ਵਜੇ ਦੇ ਕਰੀਬ ਇੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਣੇ ਸ਼ੁਰੂ ਹੋਏ ਸੀਗੇ ਔਰ ਅਸੀਂ ਪਹੁੰਚੇ ਜ਼ਰੂਰ ਹਾਂ ਇੱਥੇ, ਪਰ ਰੇਲ ਬਿਲਕੁਲ ਨਹੀਂ ਰੋਕੀ ਗਈ।
ਇਹ ਗੱਡੀ ਗੁੱਡੀ ਉੱਥੇ ਵੀ ਜਾਂ ਗੱਡੀ ਤੇ ਕੋਈ ਇਹ ਵੱਡਾ ਸੈੱਟ ਆ ਤੇ ਉਧਰੋਂ ਦੇਵੀ ਰਾਜਪੁਰ ਨੂੰ ਕਹੋ ਕੇਬਲ ਕੂਬਲ ਸਾਨੂੰ ਪਾ ਕੇ ਦੇ ਦੇਣ, ਠੀਕ ਹੈ ਜੀ? ਉੱਥੇ ਸੈੱਟ ਵਗੈਰਾ ਚਲਾ ਲਈਏ।
ਦੇਖ ਸਕਦੇ ਹੋ ਤੁਸੀਂ, ਇਧਰਲੀ ਸਾਈਡ ਤੇ ਰੇਲਵੇ ਟਰੈਕ ਆ ਔਰ ਇਹ ਆ ਰੇਲਵੇ ਟਰੈਕ ਔਰ ਇਧਰਲੀ ਸਾਈਡ ਦੇ ਉੱਤੇ ਕਿਸਾਨ ਬੈਠੇ ਹੋਏ ਆ। ਸੋ ਮੰਗਾਂ ਬਾਰੇ ਦੱਸਿਆ ਸੀਗਾ ਤੁਹਾਨੂੰ ਕਿ ਜੋ ਇੱਕ ਪੁਲਿਸ ਵੱਲੋਂ ਜੋ ਜਿਸ ਤਰੀਕੇ ਦਾ ਰਵੱਈਆ ਅਪਣਾਇਆ ਗਿਆ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਲਗਭਗ ਅੱਜ ਜਦੋਂ ਤੋਂ ਭਗਵੰਤ ਮਾਨ ਸਰਕਾਰ ਨੇ ਚਾਰਜ ਸੰਭਾਲਿਆ, ਉਹ ਜਦੋਂ ਤੋਂ ਪੁਲਿਸ ਰਾਜ ਬਣਾਇਆ ਹੋਇਆ, ਜੋ ਵੀ ਫੈਸਲੇ, ਜੋ ਵੀ ਜਿਸ ਵੀ ਤਰੀਕੇ ਦਾ ਕੋਈ ਅੰਦੋਲਨ ਕੀਤਾ ਜਾਂਦਾ, ਕੋਈ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਉਹ ਪੁਲਿਸ ਦੇ ਜ਼ੋਰ ਨਾਲ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਵੇਂ ਪਹਿਲਾਂ ਪੰਜ ਪੰਜ ਤਰੀਕ ਨੂੰ ਮਾਰਚ ਨੂੰ ਰੱਖਿਆ ਗਿਆ ਸੀਗਾ ਐਸਕੇਐਮ ਵੱਲੋਂ ਚੰਡੀਗੜ੍ਹ ਦਾ ਮਾਰਚ, ਉਹਨੂੰ ਪਹਿਲਾਂ ਦਬਾਇਆ ਗਿਆ। ਫਿਰ ਉੱਨੀ ਮਾਰਚ ਨੂੰ ਕਿਸਾਨ ਮਜ਼ਦੂਰ ਮੋਰਚਾ ਦੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਅੰਦੋਲਨ ਜਿਹੜਾ ਉਹਨੂੰ ਖੇੜਿਆ ਗਿਆ। ਉਸ ਤੋਂ ਬਾਅਦ ਵਿੱਚ ਟੀਚਰਾਂ ਦੇ ਵੱਖੋ-ਵੱਖ ਵੱਖ-ਵੱਖ ਜਿਹੜੇ ਹੈਗੇ ਸੀਗੇ ਅੰਦੋਲਨ ਛੋਟੇ ਟੀਚਰਾਂ ਦੇ, ਉਹਨਾਂ ਨੂੰ ਕੁੱਟਿਆ ਗਿਆ। ਹੁਣ ਜੋ ਸ਼ੰਭੂ ਥਾਣੇ ਦਾ ਘਿਰਾਓ ਕਰਨਾ ਸੀਗਾ, ਉਹਦੇ ਲਈ ਜੋ ਕੱਲ੍ਹ ਛੇ ਤਰੀਕ ਦਾ ਐਲਾਨ ਸੀ, ਉਹ ਅੰਦੋਲਨ ਨੂੰ ਉਹਨੂੰ ਇੱਕ ਦਿਨ ਧਰਨੇ ਪ੍ਰਦਰਸ਼ਨ ਨੂੰ ਰੋਕਣ ਵਾਸਤੇ ਜੋ ਚਲਾਇਆ ਗਿਆ ਦਮਨ ਚੱਕਰ, ਉਹ ਵੀ ਤੁਹਾਡੇ ਸਾਹਮਣੇ। ਔਰ ਆ ਰੇਲ ਰੋਕੋ ਨੂੰ ਰੋਕਣ ਵਾਸਤੇ ਜਿਹੜਾ ਫਿਰ ਤੋਂ ਇਹ ਦਮਨ ਚੱਕਰ ਲਗਾਤਾਰ ਚੱਲ ਰਿਹਾ ਸੀਗਾ, ਇਸ ਪੁਲਿਸ ਦਮਨ ਦੇ ਖਿਲਾਫ ਜਿਹੜਾ ਹੈਗਾ ਆ ਉਹ ਇਹ ਰੋਸ ਪ੍ਰਦਰਸ਼ਨ ਔਰ ਨਾਲ ਭਾਰਤਮਾਲਾ ਜਿਹੜੀਆਂ ਸੜਕਾਂ ਨਿਕਲ ਰਹੀਆਂ ਉਹਨਾਂ ਦੇ ਜੋ ਜਬਰੀ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ। ਆ ਦੇਖ ਸਕਦੇ ਹੋ ਤੁਸੀਂ, ਰੇਲਵੇ ਟਰੈਕ ਬਿਲਕੁਲ ਖਾਲੀ ਹੈ, ਕਿਸਾਨ ਮਜ਼ਦੂਰ ਸਾਰੇ ਇੱਕ ਸਾਈਡ ਤੇ ਬੈਠੇ ਹੋਏ ਆ। ਇਹ ਇਧਰ ਅੰਮ੍ਰਿਤਸਰ, ਇਧਰ ਜਲੰਧਰ ਸਾਈਡ ਹੈ। ਔਰ
ਵਾਹਿਗੁਰੂ ਜੀ ਕੀ ਫਤਿਹ।
ਹੋ ਗਈ ਗੱਲ, ਹੋ ਗਈ, ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਵੀ ਦੇਖੋ,
ਹਾਂਜੀ, ਰੇਲਵੇ ਟਰੈਕ ਦੇਵੀਦਾਸਪੁਰਾ ਤੋਂ ਪੰਧੇਰ ਸਾਹਿਬ ਸੰਬੋਧਨ ਕਰ ਰਹੇ।
ਆਪਾਂ ਅੱਜ ਰੇਲ ਰੋਕੋ ਐਲਾਨਿਆ ਸੀਗਾ ਔਰ ਅਸੀਂ ਇੱਥੇ ਇਕੱਠੇ ਹੋਏ ਆ ਔਰ ਲਗਭਗ ਰਾਤ ਦੇ ਹੀ ਆਏ ਆ। ਔਰ ਜਦੋਂ ਅਸੀਂ ਇੱਥੇ ਪਹੁੰਚੇ ਆ, ਉਦੋਂ ਡੀਆਈਜੀ ਬਾਰਡਰ ਰੇਂਜ ਪਹੁੰਚੇ ਆ, ਉਹਨਾਂ ਨੇ ਦਿੱਤਾ ਵੀ ਤਿਬੜੀ 'ਚ ਕੋਈ ਧਮਾਕਾ ਹੋ ਗਿਆ, ਪਹਿਲੀ ਤੇ ਖਬਰ ਸੀਗੀ। ਹਾਂਜੀ, ਬਾਅਦ ਦੇ ਵਿੱਚ ਚੱਲ ਸਾਡੀ ਗੱਲਬਾਤ ਚੱਲਣ ਨਹੀਂ ਰਹੀ ਆ।
ਹੂੰ ਹੂੰ
ਹੁਣ ਕੋਈ ਪਾਕਿਸਤਾਨ ਨੇ ਜੱਟ ਸੁੱਟੇ ਆ ਕਸ਼ਮੀਰ 'ਚ, ਕੋਈ ਹਮਲੇ ਹੋਣ ਦੀਆਂ ਖਬਰਾਂ ਨੇ। ਠੀਕ ਆ ਜੀ, ਤੁਸੀਂ ਵੀ ਜਾਣਦੇ ਹੋਵੋਗੇ ਸਾਰੇ।
ਹੂੰ ਹੂੰ ਦੇਖ ਲਾ, ਮੈਂ ਹੁਣ ਲਾਈਵ ਕਰਨ ਡਿਆ।
ਇਸ ਕਰਕੇ ਹੀ ਅਸੀਂ ਰੇਲ ਨਹੀਂ ਰੋਕੀ। ਉਹ ਕਹਿੰਦੇ ਫੌਜ ਦਾ ਸਮਾਨ ਆਉਣਾ, ਅਸੀਂ ਕਿਹਾ ਨਹੀਂ, ਕੋਈ ਗੱਲ ਨਹੀਂ, ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਠੀਕ ਆ ਜੀ, ਗੱਡੀਆਂ ਤੁਸੀਂ ਲੰਘਾਈ ਜਾਓ, ਅਜੇ ਤੱਕ ਕੋਈ ਵੀ ਰੇਲ ਗੱਡੀ ਆਪਾਂ ਨਹੀਂ ਰੋਕੀ ਹੈ। ਹਾਂ, ਗੋਦੀ ਮੀਡੀਆ ਚਲਾ ਰਿਹਾ ਅੱਜ ਤੱਕ ਵਾਲੇ ਚੈਨਲ ਵੀ ਖਾਲਿਸਤਾਨੀਆਂ ਨੇ ਰੇਲ ਡੱਕ ਦਿੱਤੀ ਆ। ਇਹ ਮਾੜੀ ਗੱਲ ਆ। ਨਾ ਆਪਾਂ ਰੇਲ ਰੋਕੀ ਆ, ਆਪਾਂ ਰੇਲ ਤੇ।